Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਕੁਝ ਦਿਨ ਪਹਿਲਾਂ Rajvir Jawanda ਸਾਨੂੰ ਸਦੀਵੀ ਵਿਛੋੜਾ ਦੇ ਜਾਂਦੇ ਨੇ ਤੇ ਕੱਲ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੇ ਪਿੰਡ ਪੋਨਾ ਦੇ ਵਿੱਚ ਆ। ਤਾਂ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ Rajvir Jawanda ਦੀ ਅੰਤਿਮ ਅਰਦਾਸ ਹੋਣੀ ਹੈ। ਤਾਂ ਇਹ ਪਿੰਡ ਦੇ ਸਰਪੰਚ ਸਾਹਿਬ ਦਾ ਖੇਤ ਹੈ। ਤਾਂ ਇਸ ਜਗ੍ਹਾ ਤੇ ਟੈਂਟ ਲਗਾਇਆ ਜਾ ਰਿਹਾ, ਵਿਸ਼ਾਲ ਟੈਂਟ ਲਾਇਆ ਜਾ ਰਿਹਾ, ਕਿਉਂਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਦੇ ਰੂਪ ਦੇ ਵਿੱਚ ਲੋਕਾਂ ਨੇ ਆਉਣਾ ਹੈ, ਕਿਉਂਕਿ Rajvir Jawanda ਨੂੰ ਆਖਰੀ ਸ਼ਰਧਾਂਜਲੀ ਦੇਣੀ ਹੈ। ਕਿਉਂਕਿ Rajvir Jawanda ਇਹਨਾਂ 7-8 ਜਿੰਨੇ ਵੀ ਦਿਨ ਹੋਏ ਨੇ, 11 ਕੁ ਦਿਨਾਂ ਦੀ ਜੇ ਗੱਲ ਕਰੀਏ ਤਾਂ ਅੱਜ 10 ਕੁ ਦਿਨ ਹੋ ਗਏ ਨੇ। ਤਾਂ ਇਹਨਾਂ 10 ਦਿਨਾਂ ਦੇ ਵਿੱਚ ਐਸੀ ਕੋਈ ਅੱਖ ਨਹੀਂ ਜਿਹੜੀ Rajvir Jawanda ਨੂੰ ਨਾ ਰੋਈ ਹੋਵੇ। ਬਹੁਤ ਭਾਵੁਕ ਵਕਤ ਹੁੰਦਾ ਹੈ ਜਦੋਂ ਇੱਕ ਕਲਾਕਾਰ ਆ ਜਿਹੜਾ ਜਵਾਨੀ ਦੇ ਵਿੱਚ ਚਲਿਆ ਜਾਂਦਾ। ਮਾਵਾਂ ਦੇ ਲਈ ਪੁੱਤ ਜਿਹੜੇ ਪਿਆਰੇ ਹੁੰਦੇ ਨੇ, ਖਾਸ ਕਰਕੇ ਉਦੋਂ ਕਿ ਜਦੋਂ Rajvir Jawanda ਦੇ ਸਿਰ ਤੋਂ ਉਹਨਾਂ ਦਾ ਪਿਤਾ ਦਾ ਸਾਇਆ ਵੀ ਉੱਠ ਗਿਆ ਸੀ। ਤਾਂ ਉਸ ਤੋਂ ਬਾਅਦ Rajvir Jawanda ਨੇ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ, ਐਸਟੈਬਲਿਸ਼ ਕੀਤਾ, ਹੋਰ ਜ਼ਿਆਦਾ ਪਰਿਵਾਰ ਲਈ ਮਜ਼ਬੂਤੀ ਦੇ ਨਾਲ ਖੜੇ। ਤਾਂ ਹੁਣ ਦੀ ਜੇ ਗੱਲ ਕਰੀਏ ਤਾਂ Rajvir Jawanda ਦਾ ਕੱਲ ਨੂੰ ਇੱਥੇ ਅੰਤਿਮ ਅਰਦਾਸ ਹੋਣੀ ਹੈ, ਟੈਂਟ ਲਗਾਇਆ ਜਾ ਰਿਹਾ। ਤਾਂ ਇਹ ਜਿਹੜੇ ਵੀਰ ਨੇ ਇਹ ਸਾਰੇ ਇੱਥੇ ਲੱਗੇ ਹੋਏ ਨੇ, ਆ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਵੀ ਨੇ। ਤਾਂ ਉਧਰਲੇ ਪਾਸੇ ਜਿਹੜੇ ਹੈਗੇ ਨੇ, ਜੇ ਗੱਲ ਕਰੀਏ ਤਾਂ Kanwar Grewal ਨੇ, Kulwinder Billa ਨੇ, ਉਹ ਵੀ ਪਹੁੰਚੇ ਹੋਏ ਨੇ। ਲਗਾਤਾਰ ਜਿਹੜੇ ਪ੍ਰਬੰਧ ਨੇ ਉਹ ਦੇਖ ਰਹੇ ਨੇ, ਬਰੀਕੀ ਦੇ ਨਾਲ ਪ੍ਰਬੰਧਾਂ ਨੂੰ ਦੇਖਿਆ ਜਾ ਰਿਹਾ, ਕਿਉਂਕਿ ਕੱਲ ਨੂੰ ਪੱਖੇ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਨੇ। ਹਰ ਇੱਕ ਕੱਲ ਨੂੰ ਲੰਗਰ ਦਾ ਪ੍ਰਬੰਧ ਵੀ ਹੋਵੇਗਾ, ਕਿਉਂਕਿ ਕਹਿ ਸਕਦੇ ਹਾਂ ਕਿ ਦੂਰੋਂ ਨੇੜਿਓਂ ਜਿਹੜੀ ਵੀ ਸੰਗਤ ਨੇ ਆਉਣਾ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਵੀ ਤਕਲੀਫ ਨਾ ਹੋਵੇ, ਕਿਉਂਕਿ ਜਿਹੜੇ ਇੱਕ ਤਾਂ ਲੋਕ ਪਹਿਲਾਂ ਹੀ ਵਿਰਾਗ ਦੇ ਵਿੱਚ ਹੁੰਦੇ ਨੇ, ਦੁੱਖ ਦੇ ਵਿੱਚ ਹੁੰਦੇ ਨੇ, ਤਾਂ ਉਹ ਕਿਸੇ ਵੀ ਸਮੱਸਿਆ ਦੇ ਵਿੱਚ ਨਾ ਫਸਣ, ਇਸ ਕਰਕੇ ਸਾਰੇ ਤਰ੍ਹਾਂ ਦੇ ਪ੍ਰਬੰਧਾਂ ਨੂੰ Rajvir Jawanda ਦੇ ਜਿਹੜੇ ਕਰੀਬੀ ਕਹਿ ਸਕਦੇ ਹਾਂ Kanwar Grewal, Kulwinder Billa, ਉਹ ਬੜੀ ਬਰੀਕੀ ਦੇ ਨਾਲ ਵਾਚ ਕਰ ਰਹੇ ਨੇ, ਦੇਖ ਰਹੇ ਨੇ ਕੱਲੀ ਕੱਲੀ ਚੀਜ਼ ਨੂੰ, ਕਿਉਂਕਿ ਕੱਲ ਵੱਡੀ ਗਿਣਤੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸਿਆਸਤਦਾਨ ਵੀ ਆਉਣੇ ਨੇ, ਕਲਾਕਾਰ ਭਾਈਚਾਰਾ ਵੀ ਆਉਣਾ ਤੇ ਆਮ ਸੰਗਤ ਨੇ ਵੀ ਆਉਣਾ ਹੈ। ਤਾਂ ਇਸ ਜਗ੍ਹਾ ਤੇ ਕੱਲ ਨੂੰ Rajvir Jawanda ਨੂੰ ਅੰਤਿਮ ਸ਼ਰਧਾਂਜਲੀ ਦਿੱਤੀ ਜਾਣੀ ਹੈ, ਅੰਤਿਮ ਅਰਦਾਸ ਇੱਥੇ ਹੋਵੇਗੀ। ਤਾਂ Rajvir Jawanda ਜੋ ਕਿ ਸਭ ਦਾ ਪਿਆਰਾ ਗਾਇਕ ਸੀ, ਹਰਮਨ ਪਿਆਰਾ ਗਾਇਕ ਸੀ, Rajvir Jawanda ਸੜਕ ਹਾਦਸੇ ਦੇ ਵਿੱਚ ਜਦੋਂ ਜ਼ਖਮੀ ਹੁੰਦੇ ਨੇ ਤਾਂ ਉਦੋਂ ਇੱਕ ਫੋਰਟਿਸ ਹਸਪਤਾਲ ਦੇ ਵਿੱਚ ਜਦੋਂ ਲਿਆਂਦਾ ਜਾਂਦਾ ਤਾਂ ਉਹਨੇ ਦਿਨ ਉਮੀਦ ਬਣੀ ਰਹੀ ਹੈ। ਉਹ ਜਿਹੜੇ ਦਿਨ ਗੁਜ਼ਰੇ ਨੇ, ਜਿੰਨੇ ਵੀ ਦਿਨ ਗੁਜ਼ਰੇ ਨੇ Rajvir Jawanda ਦੇ ਹਸਪਤਾਲ ਦੇ ਵਿੱਚ, ਤਾਂ ਸਭ ਨੂੰ ਇੱਕ ਉਮੀਦ ਜ਼ਰੂਰ ਸੀ ਕਿ Rajvir Jawanda ਸਿਹਤਯਾਬ ਹੋਵੇਗਾ, ਠੀਕ ਹੋਵੇਗਾ ਤੇ ਮੁੜ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ। ਪਰ ਲੋਕਾਂ ਦੀਆਂ ਅਰਦਾਸਾਂ, ਕਹਿ ਸਕਦੇ ਹਾਂ ਕਿ ਅਰਦਾਸਾਂ ਸਭ ਨੇ ਕੀਤੀਆਂ, ਪਰ ਮਾਲਕ ਨੂੰ ਕੁਝ ਹੋਰ ਮਨਜ਼ੂਰ ਸੀ। Rajvir Jawanda ਸਾਡੇ ਤੋਂ ਸਦਾ ਲਈ ਵਿਛੜ ਗਿਆ। ਪਰ ਜੇ ਗੱਲ ਕਰੀਏ ਤਾਂ ਜਦੋਂ ਉਹਨਾਂ ਦਾ ਸੰਸਕਾਰ ਵੀ ਹੋਇਆ ਤਾਂ ਉਦੋਂ ਵੀ ਲੋਕੀ ਜਿਹੜੇ ਬੇਹੱਦ ਬਰਾਗ ਦੇ ਵਿੱਚ ਸੀ, ਦੁੱਖਾਂ ਦੇ ਵਿੱਚ ਸੀ, ਹਜੇ ਉਹਨਾਂ ਦੁੱਖਾਂ ਦੇ ਵਿੱਚੋਂ ਵੀ ਨਹੀਂ ਨਿਕਲ ਪਾਏ ਨੇ ਲੋਕੀ। ਤਾਂ ਜੇ ਗੱਲ ਕਰੀਏ ਤਾਂ ਕੱਲ ਇੱਥੇ ਅੰਤਿਮ ਅਰਦਾਸ ਕੀਤੀ ਜਾਣੀ ਹੈ, ਇਸ ਜਗ੍ਹਾ ਤੇ ਅੰਤਿਮ ਅਰਦਾਸ ਹੋਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਤੇ ਚਾਦਰਾਂ ਵਿਛਾਈਆਂ ਜਾ ਰਹੀਆਂ ਨੇ, ਸੰਗਤ ਦੇ ਬੈਠਣ ਦਾ ਪ੍ਰਬੰਧ ਕੀਤਾ ਜਾ ਰਿਹਾ, ਕੁਰਸੀਆਂ ਜਿਹੜੇ ਬਜ਼ੁਰਗ ਨੇ ਉਹਨਾਂ ਲਈ ਕੁਰਸੀਆਂ ਲਗਾਈਆਂ ਜਾ ਰਹੀਆਂ ਨੇ। ਤੇ ਵੀਰ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਕੰਮ ਕਰ ਰਹੇ ਨੇ ਤਾਂ ਜੋ ਜਿਹੜੇ ਦੂਰੋਂ ਨੇੜਿਓਂ ਸੰਗਤ ਨੇ ਆਉਣਾ ਹੈ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਸਮੱਸਿਆ ਨਾ ਆਵੇ।
ਅੱਗੇ ਵੀ ਟੈਂਟ ਲਗਾਇਆ ਗਿਆ ਹੈ ਉਸ ਰੂਪ ਦੇ ਵਿੱਚ, ਕਿਉਂਕਿ ਕਿਤੇ ਨਾ ਕਿਤੇ ਕੁਝ ਇੰਡਸਟਰੀ ਦੇ ਕਹਿ ਸਕਦੇ ਹਾਂ ਜਾਂ ਹੋਰ ਜਿਹੜੇ ਲੋਕ ਨੇ ਉਹ ਵੀ ਆਉਣੇ ਨੇ, ਤਾਂ ਬੜੇ ਹੀ ਸੁਚੱਜੇ ਪ੍ਰਬੰਧਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਨੇਪਰੇ ਚਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਰਸੀਆਂ ਵੀ ਲਗਾਈਆਂ ਜਾ ਰਹੀਆਂ ਨੇ ਤਾਂ ਜੋ ਜਿਨ੍ਹਾਂ ਨੇ ਵੀ ਆਉਣਾ ਹੈ ਤਾਂ ਉਹ ਇੱਕ ਦਿਲੋਂ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਭਾਵਨਾ ਲੈ ਕੇ ਆਏ ਨੇ ਉਸੇ ਭਾਵਨਾ ਦੇ ਨਾਲ ਅੰਤਿਮ ਸ਼ਰਧਾਂਜਲੀ ਦੇ ਸਕ। ਇਹ ਕਹਿ ਸਕਦੇ ਹਾਂ ਕਿ ਵਾਟਰਪ੍ਰੂਫ ਜਿਹੜਾ ਟੈਂਟ ਹੁੰਦਾ ਹੈ, ਕਿਉਂਕਿ ਕਈ ਵਾਰੀ ਰੱਬ ਦਾ ਪਤਾ ਨਹੀਂ ਹੁੰਦਾ ਕਿ ਕਈ ਵਾਰੀ ਜੇ ਬਾਰਿਸ਼ ਵੀ ਆਉਂਦੀ ਹੈ ਤਾਂ ਇਸ ਟੈਂਟ ਨੂੰ ਇਸ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ ਤਾਂ ਜੋ ਜਿਹੜੀ ਬਾਰਿਸ਼ ਵੀ ਪਵੇ ਤਾਂ ਲੋਕ ਨੇ ਜਿਹੜੇ ਖੱਜਲ ਖੁਆਰ ਨਾ ਹੋਣ, ਕਿਉਂਕਿ ਕਈ ਵਾਰੀ ਮੌਸਮ ਦੇ ਵਿੱਚ ਤਬਦੀਲੀ ਉਹ ਕਿਸੇ ਦੇ ਹੱਥ ਵੱਸ ਨਹੀਂ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟੈਂਟ ਲਗਾਇਆ ਜਾ ਰਿਹਾ। ਇਹ ਐਂਟਰੀ ਹੈ ਜਿੱਥੋਂ ਤੁਸੀਂ ਸਿੱਧਾ ਜਾਓਗੇ ਤਾਂ ਉੱਥੇ ਜਾ ਕੇ Rajvir Jawanda ਦੇ ਤੁਸੀਂ ਅੰਤਿਮ ਸ਼ਰਧਾਂਜਲੀ ਉਹਨਾਂ ਨੂੰ ਦੇ ਸਕਦੇ ਹੋ। ਉੱਥੇ ਜੇ ਮਹਾਰਾਜ ਦਾ ਪ੍ਰਕਾਸ਼ ਵੀ ਹੋਵੇਗਾ ਤਾਂ ਤੁਸੀਂ ਉੱਥੇ ਜਾ ਕੇ ਸਿਰ ਨਿਵਾ ਸਕਦੇ ਹੋ, ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਸਕਦੇ ਹੋ। Rajvir Jawanda ਨੂੰ ਮਾਲਕ ਆਪਣੇ ਚਰਨਾਂ ਦੇ ਨਾਲ ਲਾਵੇ, ਇਸ ਤਰ੍ਹਾਂ ਤੁਸੀਂ ਅਰਦਾਸ ਕਰ ਸਕਦੇ ਹੋ। ਇਸ ਜਗ੍ਹਾ ਤੇ ਜਿਹੜਾ ਸੰਗਤ ਦੇ ਬੈਠਣ ਦਾ ਪ੍ਰਬੰਧ ਕੀਤਾ ਜਾਵੇਗਾ। ਪੱਖੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ, ਤਾਂ ਜੋ ਕਿਸੇ ਨੂੰ ਵੀ ਗਰਮੀ ਦਾ ਨਾ ਆਵੇ, ਕਿਉਂਕਿ ਮਾਹੌਲ ਉਸ ਤਰ੍ਹਾਂ ਦਾ ਹੁੰਦਾ, ਕਿਉਂਕਿ ਸੀਜ਼ਨ ਹਜੇ ਵੀ ਗਰਮੀ ਵਾਲਾ। ਤਾਂ ਦੂਸਰੇ ਪਾਸੇ ਜਿਹੜਾ ਲੰਗਰ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਤਾਂ ਲਗਾਤਾਰ ਤੁਹਾਨੂੰ Rajvir Jawanda ਦੇ ਭੋਗ ਤੋਂ ਪਹਿਲਾਂ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਨੇ, ਕਿਉਂਕਿ ਲੋਕਾਂ ਨੇ ਆਉਣਾ, ਵੱਡੀ ਗਿਣਤੀ ਦੇ ਵਿੱਚ ਆਉਣਾ, ਤਾਂ ਲੋਕ ਕਿਸੇ ਵੀ ਤਰ੍ਹਾਂ ਖੱਜਲ ਖੁਆਰ ਨਾ ਹੋਣ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤਾਂ ਬੇਹੱਦ ਭਾਵੁਕ ਸਾਡੇ ਲਈ ਸ਼ਬਦ ਨੇ, ਦਿਨ ਨੇ, ਕਿਉਂਕਿ ਬਹੁਤ ਔਖਾ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ। ਤਾਂ ਅਪਡੇਟ ਤੁਹਾਨੂੰ ਲਗਾਤਾਰ ਦਿੰਦੇ ਰਹਾਂਗੇ ਇਸ ਜਗ੍ਹਾ ਤੋਂ। ਇਸ ਜਗ੍ਹਾ ਤੋਂ ਤੁਹਾਨੂੰ ਅਪਡੇਟ ਲਗਾਤਾਰ ਦਿੰਦੇ ਰਹਾਂਗੇ। ਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਟੈਂਟ ਆ ਜਿਹੜਾ ਲਗਾਇਆ ਹੋਇਆ ਹੈ। ਤਾਂ Rajvir Jawanda ਦੇ ਜਿਹੜੇ ਕਰੀਬੀ ਸੱਜਣ ਨੇ, ਚਾਹੇ Kanwar Grewal ਹੋਣ, ਚਾਹੇ Kulwinder Billa ਹੋਣ, ਉਹ ਵੀ ਇੱਥੇ ਇਸ ਪ੍ਰਬੰਧ ਨੂੰ ਦੇਖਣ ਦੇ ਲਈ ਆਏ ਨੇ। ਸਰਪੰਚ ਸਾਹਿਬ ਵੀ ਨੇ ਜਿਹੜੇ, ਇਹਨਾਂ ਨੇ ਦੱਸਿਆ ਕਿ ਮੇਰਾ ਖੇਤ ਹੈ ਕਿ ਜਿੱਥੇ ਇਹ ਸਾਰਾ ਪ੍ਰਬੰਧ ਹੋਣਾ ਹੈ। ਤਾਂ Rajvir Jawanda ਖੇਤਾਂ ਦਾ ਪੁੱਤ ਸੀ, ਮਿੱਟੀ ਦਾ ਪੁੱਤ ਸੀ, ਇਸ ਕਰਕੇ ਖੇਤਾਂ ਦੇ ਵਿੱਚ ਉਹਦੀ ਜਿਹੜੀ ਅੰਤਿਮ ਅਰਦਾਸ ਆ ਜਿਹੜੀ ਕੀਤੀ ਜਾਵੇਗੀ।